ਹਲਕਾ ਅਜਨਾਲਾ ਦੇ 23 ਸਾਲਾਂ ਨੌਜਵਾਨ ਗੁਰਲਾਲ ਸਿੰਘ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਨੌਜਵਾਨ 18 ਤਰੀਕ ਨੂੰ ਆਪਣੇ ਦੋਸਤ ਦਾ ਜਨਮਦਿਨ ਮਨਾਉਣ ਲਈ ਘਰੋਂ ਗਿਆ ਸੀ, ਜਿਸ ਤੋਂ ਬਾਅਦ ਅੱਜ ਤੱਕ ਘਰ ਵਾਪਸ ਨਹੀਂ ਆਇਆ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਗੁਰਲਾਲ ਦੀ ਭਾਲ ਕੀਤੀ ਗਈ, ਪਰ ਗੁਰਲਾਲ ਦਾ ਕੋਈ ਪਤਾ ਨਹੀਂ ਲੱਗਾ ਅਤੇ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਅੱਜ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਗੁਰਲਾਲ ਸਿੰਘ ਦਾ ਕੋਈ ਅਤਾ ਪਤਾ ਨਹੀਂ ਲੱਗਾ, ਜਿਸ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਗੁਹਾਰ ਲਗਾਈ ਗਈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜਸਪਿੰਦਰ ਸਿੰਘ।
ਬੇਟੇ ਦਾ ਕੀ ਨਾਂ ਹੈ?
ਗੁਰਲਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ, 5 ਵਜੇ ਗਿਆ, ਹੈਪੀ ਬਰਥਡੇ ਤੇ ਗਿਆ। ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ। ਕਹਿੰਦੇ ਆ ਕੇ ਗਿਆ ਵੀ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ, ਮੁੜ ਕੇ ਵਾਪਸ ਹੱਸਦਾ ਖੇਡਦਾ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਹੱਸਦਾ ਖੇਡਦਾ ਗਿਆ।
ਕਿਹਦੇ ਬਰਥਡੇ ਤੇ ਗਿਆ, ਦੱਸਿਆ ਨਹੀਂ ਕੁਛ?
ਨਾ, ਕੁਛ ਨਹੀਂ ਦੱਸ ਕੇ ਗਿਆ ਸਾਨੂੰ।
ਨਹੀਂ, ਪਹਿਲਾਂ ਵੀ ਜਾਂਦਾ ਕਦੇ?
ਹਾਂਜੀ, ਜਦੋਂ ਪਹਿਲਾਂ ਵੀ ਜਾਂਦਾ ਸੀ, ਆ ਜਾਂਦਾ ਸੀ ਵਾਪਸ, ਮੁੜ ਕੇ ਹੁਣ ਨਹੀਂ, ਐਰਕਾ ਨਹੀਂ ਆਇਆ।
ਕੀ ਕੋਈ ਲੱਗਦਾ ਨਹੀਂ ਕਿ ਉਹਨੇ ਕੋਈ ਅਗਵਾ ਕਰ ਲਿਆ ਹੋਵੇ ਜਾਂ ਕੋਈ ਲੈ ਗਿਆ ਹੋਵੇ ਕੁਛ?
ਨਾ ਨਾ।
ਨਾ ਨਾ, ਕੋਈ ਬਾਤ ਨਹੀਂ ਹੋਈ। ਇਹ ਤੁਹਾਨੂੰ ਪਤਾ ਨਹੀਂ, ਮਹਾਰਾਜ ਜਾਣਦਾ ਵੀ ਕੀ ਹੋਇਆ ਕੀ ਨਹੀਂ, ਇਹ ਤੇ ਹੁਣ ਪਰਮਾਤਮਾ ਹੀ ਜਾਣੇਗਾ।
ਕੋਈ ਲੈਣ ਦੇਣ ਤਾਂ ਨਹੀਂ ਹੈਗਾ ਕਿਸੇ ਨਾਲ?
ਨਾ ਨਾ ਨਾ।
ਸਾਡਾ ਵੈਰ ਵਿਰੋਧ ਕਿਸੇ ਨਾਲ ਹੈ ਨਹੀਂ।
ਕਿੰਨੇ ਤਰੀਕ ਦਾ ਗਿਆ ਹੈ?
ਇਹੋ ਜੋ ਤੁਹਾਨੂੰ ਪਹਿਲਾਂ ਦੱਸਿਆ।
ਕਿੰਨੇ ਦਿਨ ਹੋ ਗਏ ਅੱਜ?
21 ਦਿਨ, 18 ਤਰੀਕ ਦਾ ਗਿਆ ਜੋ।
ਅੱਛਾ।
ਵੀਰਵਾਰ ਰਾਤ।
ਵੀਰਵਾਰ ਸ਼ਾਮਾਂ ਨੂੰ ਗਿਆ 5 ਵਜੇ।
ਦਰਖਾਸਤ ਦਿੱਤੀ ਕੋਈ ਪੁਲਿਸ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਕੋਈ
ਕੋਈ ਨਹੀਂ ਮੰਗ, ਸਾਡਾ ਪੁੱਤ ਲੱਭ
ਕੀ ਮੰਗ ਕਰਦੇ ਹੋ?
ਹਾਂਜੀ, ਕੀ ਮੰਗ ਕਰਦੇ ਹੋ?
ਜੋ ਸਰਦਾ ਦੇਵਾਂਗੇ, ਸਾਡਾ ਪੁੱਤ ਵਾਪਸ ਚਾਹੀਦਾ ਬਸ।
ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ ਤੇ
ਕੀ ਭਰਾ ਦਾ ਕੀ ਨਾਂ, ਕੀ ਗੱਲ?
ਸ਼ਮਸ਼ੇਰ ਸਿੰਘ ਨਾਂ, ਭਰਾ ਦਾ ਗੁਰਲਾਲ ਸਿੰਘ।
ਹਾਂਜੀ।
ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲਬਾਤ ਹੋਈ ਹੈ ਸਰ?
ਗੱਲਬਾਤ ਕੋਈ ਨਹੀਂ, ਮੈਂ ਤੇ ਦੁਕਾਨ ਤੇ ਕੰਮ ਕਰਦਾ ਹਾਂ ਕਾਰਾਂ ਦਾ, ਤੇ ਮੈਂ ਰੋਟੀ ਖਾਣ ਆਇਆ ਦੁਪਹਿਰੇ 3 ਵਜੇ ਤੇ ਇੱਥੇ ਉਦੋਂ ਇੱਥੇ ਸੀ ਤੇ ਕੋਟੀ ਪਾ ਕੇ ਚਲ ਗਏ ਆ, ਕੋਟੀ ਪਾ ਕੇ ਚਲ ਗਏ। ਬਾਅਦ ਚੋਂ ਮੈਂ ਰੋਟੀ ਖਾ ਕੇ ਚਲ ਗਿਆ। ਬਾਅਦ ਚੋਂ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿੱਥੇ ਗਿਆ? ਉਹ ਕਹਿੰਦੇ ਵੀ ਉਹ ਜਨਮ ਦਿਨ ਦੀ ਪਾਰਟੀ ਤੇ ਗਿਆ ਆ। ਤੇ ਬਸ ਉਸ ਦਿਨ ਤੋਂ ਅਸੀਂ ਇਹ ਕਹਿੰਦੇ ਵੀ ਆ ਜਾਊਗਾ, ਕੁਛ ਨਹੀਂ ਹੁੰਦਾ। ਬਾਅਦ ਚ ਨਾ ਕਿਸੇ ਨੂੰ ਕੁਛ ਦੱਸ ਕੇ ਗਿਆ। ਅਸੀਂ ਬੜਾ ਲੱਭਿਆ ਉਹਨੂੰ, ਬੜੀ ਦੂਰ ਤੱਕ ਫਿਰ ਕੇ ਆਏ ਅਸੀਂ, ਤਰਨ ਤਾਰਨ ਤੱਕ ਹੋ ਆਏ ਹਾਂ ਅਸੀਂ, ਗੁਰਦੁਆਰਿਆਂ ਸਾਰੇ ਕਿਤੇ ਵੇਖ ਆਏ, ਪਰ ਨਹੀਂ ਨਾ ਕੋਈ ਅਤਾ ਪਤਾ, ਫੋਨ ਨੰਬਰ ਵੀ ਬੰਦ ਆਉਣ ਡਿਆ ਦਾ। ਬਸ ਮੇਰੇ ਨਾਲ ਇਹੋ ਗੱਲ ਹੋਈ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਕੋਈ ਸ਼ੱਕ ਹੈਗਾ ਕਿਸੇ ਤੇ?
ਨਹੀਂ, ਸ਼ੱਕ ਨਹੀਂ ਕਿਸੇ ਤੇ ਹੈਗਾ, ਕਿਉਂਕਿ ਨਾ ਤੇ ਸਾਡਾ ਕਿਸੇ ਨੇ ਕਹਿ ਰਿਹਾ, ਅਸੀਂ ਕੰਮ ਕਾਰ ਵਾਲੇ ਬੰਦੇ ਆ ਵੀ ਮੈਂ ਸਾਰੀ ਦਿਹਾੜੀ ਦੁਕਾਨ ਤੇ ਰਹਿਣਾ ਤੇ ਬਾਕੀ ਉਹ ਇੱਥੇ ਘਰ ਦਾ ਹੀ ਕੰਮ ਕਰਦਾ ਡੈਡੀ ਨਾਲ।
ਕਿਸੇ ਨਾਲ ਤੁਹਾਡਾ ਭਰਾ ਆ ਕਿ ਤੁਹਾਨੂੰ ਦੱਸਿਆ ਵੀ ਤੇਰੇ ਨਾਲ ਪ੍ਰੇਮ ਸੰਬੰਧ ਹੋਣ ਉਹਦੇ?
ਨਹੀਂ।
ਕਿਸੇ ਨਾਲ, ਲੜਕੀ ਨਾਲ ਜਾਂ ਕਿਸੇ ਨਾਲ?
ਕੋਈ ਨਹੀਂ।
ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਆ ਤੇ ਬਾਕੀ ਉਹ ਕੋ ਅਤਾ ਪਤਾ ਹੀ ਨਹੀਂ ਚੱਲਿਆ ਤੇ ਹੁਣ।
ਕੀ ਕਹਿੰਦੀ ਪੁਲਿਸ? ਪੁਲਿਸ ਨੂੰ ਮਿਲੇ?
ਨਹੀਂ, ਉਹਨਾਂ ਦੱਸਿਆ ਨਹੀਂ, ਕੱਖ ਵੀ ਨਹੀਂ ਕਿਹਾ।
ਹਾਂਜੀ, ਕੀ ਮੰਗ ਕਰਦੇ ਜੋ?
ਮੰਗ ਇਹ ਹੋਈ ਆ ਵੀ ਮੰਗ ਇਹ ਆ ਵੀ ਸਾਡਾ ਭਰਾ ਲੱਭਿਆ ਜਾਵੇ ਜਿੰਨੀ ਜਲਦੀ ਹੋ ਸਕਦਾ ਆ। ਵੀ ਅਸੀਂ ਬੜੇ ਦਿਨਾਂ ਤੋਂ ਖੱਜਲ ਖਰਾਬ ਹੁੰਦੇ, ਮੈਂ ਵੀ ਹੁਣ ਕੰਮ ਕਾਰ ਵਾਲਾ ਬੰਦਾ, ਇਹ ਵੀ ਕੰਮ ਕਾਰ ਵਾਲੇ ਬੰਦੇ, ਦੁਖੀ ਆ ਸਾਰੇ।
ਬਾਕੀ ਜੋ ਲੱਭਿਆ ਜਾਊਗਾ ਤੇ।
ਜੀ, ਕੀ ਨਾਂ ਹੈ, ਕੀ ਮਸਲਾ ਸਾਰਾ ਜੀ?
ਗੁਰਲਾਲ ਸਿੰਘ ਹੈ ਜੀ।
ਤੇ ਮੁੰਡੇ ਦਾ ਕੀ ਨਾਂ ਹੈ?
ਗੁਰਲਾਲ ਸਿੰਘ।
ਤੁਹਾਡਾ ਕੀ ਨਾਂ ਹੈ?
ਤਰਸੇਮ ਸਿੰਘ।
ਕੀ ਮਸਲਾ ਜੀ ਸਾਰਾ?
ਹਾਂਜੀ ਭਾਜੀ, ਹੈਪੀ ਬਰਥਡੇ ਤੇ ਗਿਆ। ਇੱਥੋਂ ਸ਼ਾਮੀ ਸਾਨੂੰ 5 ਵਜੇ ਦੱਸ ਕੇ ਗਿਆ, ਮੈਂ ਹੈਪੀ ਬਰਥਡੇ ਤੇ ਚੱਲਿਆ, ਮੇਰੇ ਯਾਰ ਦਾ ਹੈਪੀ ਬਰਥਡੇ ਆ। ਤੇ ਅਸੀਂ ਆਖਿਆ ਚੱਲ ਹੋ ਕੇ ਤੇ ਆ ਜੀ ਛੇਤੀ। ਤੇ ਮੁੜ ਕੇ ਗਿਆ ਤੇ ਮੁੜ ਕੇ ਆਇਆ ਹੀ ਨਹੀਂ ਉਸ ਦਿਨ ਤੋਂ। ਅਸੀਂ ਜਿਉਂ ਉਡੀਕਦੇ ਰਹੇ, ਜਿਉਂ ਉਡੀਕਦੇ ਰਹੇ ਤੇ ਮੁੜ ਕੇ ਰਿਸ਼ਤੇਦਾਰਾਂ ਦੇ ਲੱਭਣ ਡੈ ਪਏ, ਮੁੜ ਕੇ ਗੁਰਦੁਆਰਿਆਂ 'ਚ ਲੱਭਣ ਡੈ ਪਏ ਤੇ ਅਜੇ ਅੱਜ ਤੱਕ ਨਹੀਂ ਮਿਲਣੇ, ਕੋਈ ਸੁਨਾ ਪਤਾ ਮਿਲ ਹੀ ਨਹੀਂ ਸਕਿਆ ਸਾਨੂੰ। ਤੇ ਇਹ ਆ ਵੀ ਬਹੁਤ ਬਹੁਤ ਕਿਰਪਾ ਹੋਈ ਜੇ ਕੋਈ ਦੱਸ ਦੇ ਭੈਣ ਭਰਾ ਤੇ। ਅਸੀਂ ਤੇ ਰੋਟੀ ਨਹੀਂ ਖਾਧੀ ਦੋਵਾਂ ਨੇ, ਦੋਵਾਂ ਜੀਆਂ ਨੇ, ਵੀ ਇਹ ਕੀ ਬਣਿਆ ਸਾਡੇ ਨਾਲ।
ਕਿੰਨੇ ਦਿਨ ਹੋ ਗਏ ਅੱਜ?
ਹਾਂਜੀ।
ਕਿੰਨੇ ਦਿਨ ਹੋ ਗਏ?
ਅੱਜ ਹੀ 21 ਦਿਨ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਦਰਖਾਸਤ ਦਿੱਤੀ ਕੋਈ?
ਤੇ ਦਰਖਾਸਤ ਦਿੱਤੀ ਆ ਜੀ।
ਕਿਹੜੀ ਪੁਲਿਸ?
ਕੀ ਕਹਿੰਦੇ ਪੁਲਿਸ?
ਹੂੰ।
ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਨੇ ਨਹੀਂ ਕੁਝ ਕਿਹਾ ਸਾਨੂੰ ਤੇ ਫਿਰ ਆਪਾਂ ਦਰਖਾਸਤ ਦੇ ਕੇ ਤੇ ਘਰ ਨੂੰ ਆ ਗਏ।
ਕੋਈ ਬਾਅਦ ਚ ਪੁੱਛ ਕੇ
ਨਾ, ਕੋਈ ਪੁੱਛ ਗਿੱਛ ਨਹੀਂ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡਾ ਪੁੱਤ ਲੱਭ ਜੇ, ਵੀ ਘਰ ਨੂੰ ਆ ਜੇ ਤੇ ਸਭ ਕੁਝ ਵਿੱਚ ਹੀ ਆ ਜਾਂਦਾ। ਵੀ ਹੋਰ ਅਸੀਂ ਤੇ ਕੋ ਨਾ ਕਿਸੇ ਨੂੰ ਫੜਾ ਸਕਦੇ ਹਾਂ, ਨਾ ਫੜ ਸਕਦੇ ਹਾਂ, ਤੇ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ ਹੀ ਨਹੀਂ ਵੀ ਜਾਂ ਕਿਸੇ ਨਾਲ ਵੈਰ ਵਿਰੋਧ ਹੋਵੇ ਤੇ ਆਹ ਆਪਾਂ ਸਾਡਾ ਪੁੱਤ ਹੀ ਘਰ ਨੂੰ ਆ ਜੇ, ਇੰਨੀ ਬੜੀ ਫਤਿਹ ਹੈ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਤੇ ਨਹੀਂ ਨਹੀਂ, ਸ਼ੱਕ ਕਿਸੇ ਤੇ ਨਹੀਂ। ਸਾਡਾ ਕਿਸੇ ਨਾਲ ਲੜਾਈ ਝਗੜਾ ਸਾਰੀ ਉਮਰ 'ਚ ਹੀ ਨਹੀਂ ਹੋਇਆ ਵੀ ਅਸੀਂ ਨਹੀਂ ਲੜਾਈ ਝਗੜੇ ਵਾਲੇ ਬੰਦੇ ਨਹੀਂ ਅਸੀਂ ਤੇ। ਇਹ ਆ ਵੀ ਚਲੋ ਸਾਡਾ ਪੁੱਤ ਜੇ ਬਾਹਰ ਕਿਸੇ ਨਾਲ ਗਿਆ ਵੀ ਆ ਮੁੰਡੇ ਮੰਡੇ ਨਾਲ ਵੀ, ਤੇ ਉਹ ਘਰ ਨੂੰ ਆ ਜੇ, ਇੰਨੀ ਬੜਾ ਸ਼ੁਕਰ ਹੈ।